ਦਾ ਕਹਿੰਦੇ ਗੋਪੀ ਆ ਦੋ ਪਰਸਨਾਂ ਦਾ ਜੇਤੂ ਖਿਡਾਰੀ ਹੈ।
ਕਿੰਨਵਾਂ ਮੋਟਰਸਾਈਕਲ ਜਿੱਤ ਲਿਆ?
ਆਓ ਪਹਿਲੀ ਵਾਰ ਤੇ ਪਹਿਲੀ ਦੇ ਲੈਗ ਸਾਈਡ ਦੇ ਰਨ ਜਿਹੜੇ ਚਾਰ ਖੇਡਦੇ ਬਰਾਬਰ ਆ ਮੇਰੇ ਵੀਰ।
ਤੀਜਾ ਮੋਟਰਸਾਈਕਲ। ਵਾਹ ਮੰਡ ਵਾਲੀਆ,
ਆਓ ਸਾਹਮਣੇ ਬਾਲ ਬਾਲ ਮੁੰਡਾ ਕਹਿੰਦੇ ਵਾਧਾ, ਦੂਜੇ ਪਾਸੇ ਗੋਪੀ ਦਾ ਮੰਡ ਵਾਲਾ ਪਿੰਡ ਹੈ, ਬਾਬੇ ਫਰੀਦ ਦੀ ਨਗਰੀ ਹੈ, ਜਿਹਦੇ ਫਰੀਦਕੋਟ ਦਾ ਕਹਿੰਦੇ ਵੱਡਾ ਵਾਲਾ ਹੈ ਔਰ ਚਾਰ ਸਕੋਰ ਪੈਂਦੀ ਹੈ।
ਆ ਮੰਡ ਵਾਲੀਆ ਗੋਪੀ। ਯੈਸ ਬੁੱਕਰ
ਇਹ ਮੁੰਡਾ ਵੀ ਕਹਿੰਦੇ ਚੋਟੀ ਦੀਆਂ ਬਾਲਾਂ ਪਾਉਂਦਾ ਪੰਜਾਬ ਦੇ ਵੱਡੇ ਖੇਡ ਮੇਲਿਆਂ ਦੇ। ਲਓ ਸਾਹਮਣੇ ਜ਼ੋਰ ਦਾ ਟਰਾਈ ਤੇ ਰਨ ਫੇਰ ਚਾਰ।
ਮੈਂ ਕਰਿਆ ਯਾਰ, ਠੀਕ ਕਰਾਂ ਮਾੜਾ ਜਿਹਾ। ਲਓ ਜੀ, ਮੰਡ ਵਾਲਾ ਮੋੜ ਦਿੱਤਾ ਵੀਰੇ। ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਚਾਲ ਆ? ਜਸਪ੍ਰੀਤ ਅੱਗੇ ਪਿੰਡਾਂ ਦੇ ਨਾਂ ਹੀ ਲਿਖਦਾ ਹੁੰਦਾ ਤੂੰ ਨਾਲ, ਕਮਾਲ ਕਰਤੀ ਤੂੰ ਵੀ ਰਾਜਸਥਾਨੀ। ਲਓ ਜੀ ਉਸਤਾਦ ਜੀ, ਐਂ ਕਰ ਦਿੰਦੇ।
ਬਾਲ ਬਾਲ ਬੜਾ ਫੇਰ ਕਹਿੰਦੇ ਵਾਧਾ ਖੇਡ ਦੇ ਮੈਦਾਨ ਵਿੱਚ। ਦੂਜੇ ਪਾਸੇ ਬੱਬੂ ਦਾ ਬੁਰਜ ਫਰੌੜ ਪਿੰਡ ਆ ਮੇਰੇ ਵੀਰੋ, ਬੱਬੂ ਬੁਰਜ ਫਰੌੜ ਦੀ।
4
ਉਹ ਕੌਣ ਮੋਟਰਸਾਈਕਲ ਜਿੱਤੇਗਾ, ਕੌਣ 1 ਲੱਖ ਜਿੱਤੇਗਾ? ਇਹ ਤੇ ਸਮਾਂ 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 ਉਹ ਸਮਾਂ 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 ਦਾ
ਕਾਤੇ ਮਾਰੀ ਇਹਨਾਂ ਨੂੰ। ਗੁੰਮਸਮ ਵੀ ਮੋੜ ਦਿੱਤਾ ਲੱਗਦਾ, ਪਰ ਨਹੀਂ। 4
ਗੱਲਾਂ ਜਿਹੜੀਆਂ ਕਹਿੰਦੇ ਹੁੰਦੀਆਂ ਹੈ। ਲਓ ਸਾਹਮਣੇ ਵਿਸ਼ਾਲ
ਸੀਤੋ ਵਾਲਾ ਵਿਸ਼ਾਲ ਗੁਦਾਰਾ ਬਿਸ਼ਨੋਈ ਪਰਿਵਾਰ ਦਾ।
ਸੀਤੋ ਦੀ ਧਰਤੀ ਦਾ ਗੱਲਾਂ ਟਿਕਾਣੇ ਕਰੋੜ ਦੇ ਮੇਲੇ ਦੀ। ਲਓ ਸਾਹਮਣੇ ਪੈਂਦੀ ਬਾਲ, ਉਧਰਲੇ ਪਾਸੇ ਬੱਬੂ, ਲਓ ਸਾਹਮਣੇ ਬੱਬੂ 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 ਨਾਮ ਕਹਿੰਦੇ ਵੱਡਾ ਮੁੰਡੇ ਦਾ ਮਸੀਂ ਲਾਇਆ ਮਸੀਤਾ ਵਾਲਿਆ ਗੱਲਾਂ ਕਰੇ ਹੋਣਗੀਆਂ।
ਚੱਲ ਹਾਰ ਗਈ, ਛੱਕਾ
ਲਓ ਸਾਹਮਣੇ ਆਓ ਬੱਬੂ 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 ਬੱਲੇ ਬੱਲੇ ਕਰਾ ਗਿਆ ਮੁੰਡਾ ਬੁਰਜ ਖਰੋੜ ਦੀ ਧਰਤੀ ਦਾ। ਆਏ ਮੁੰਡਾ ਧਰੇੜਾ ਦਾ ਬੋਪਾਰੇ ਪਰਿਵਾਰ ਦਾ ਮਨੀ ਬਾਲਾਂ ਪਾਉਂਦਾ। ਇਧਰਲੇ ਪਾਸੇ ਇੱਕ ਵਾਰੀ ਫੇਰ ਲਓ ਸਾਹਮਣੇ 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 ਮੁੰਡਾ ਕਹਿੰਦੇ ਬੱਲੇ ਬੱਲੇ ਕਰੋ ਸੋ ਧਰਤੀ ਦਾ। ਆ ਮੁੰਡਾ ਕਹਿੰਦੇ ਬੱਲੇ ਬੱਲੇ ਕਰਾਉਂਦਾ। ਗੱਲਾਂ ਹੁੰਦੀਆਂ ਸੋਹਣੀ ਬਾਲ ਇੱਥੇ ਰੱਖ ਵੱਡੀ ਸਫਲਤਾ।
ਫਟ ਹੋਇਆ।
ਲਓ ਸਾਹਮਣੇ ਬਾਲ ਬਾਲ ਮੁੰਡਾ ਕਹਿੰਦੇ ਫਾਟਾ।
ਆ ਗਿਆ ਮਾਣਕ ਜੱਗ,
ਲਓ ਸਾਹਮਣੇ ਬਾਲ ਵਾਲਿਆ ਜਾਗਾ ਫੜੀਆਂ ਦੀ ਧਰਤੀ ਦਾ ਵੱਡਾ
ਆ ਛੱਕਾ ਮਾਰ ਦਿੱਤਾ ਵਾ ਬੱਬੂ ਨੇ।
ਅੱਖੀਆਂ ਦੇ ਜਾਲੇ ਨੂੰ ਕੌਣ ਸਮਝਾਵੇ ਸਿੱਧੂ ਮੂਸੇ ਵਾਲੇ ਨੂੰ। ਪਰ ਆ ਕਹਿੰਦੇ ਉਹ ਬੱਬੂ ਆ ਨੌਜਵਾਨ ਬੁਰਜ ਫਰੋੜ ਦੀ ਧਰਤੀ ਦਾ। ਰੱਬ ਨੇ ਦੇਖਾਂਗੇ ਵੀ ਸ਼ੇਰ ਦੇ ਬਾਹਰ ਆਉਣਾ, ਇਹ ਟੀਮਾਂ ਨੋਟ ਕਰ ਲੈਣ। ਹਰ ਨਾਲ ਦੀ ਨਾਲ ਬਾਲਾਂ ਵੀ ਚੈੱਕ ਕਰਨੀ ਹੈ।
ਤੁਸੀਂ ਦੇਖ ਸਕਦੇ ਹੋ ਵੀ ਅੱਜ ਕਿਹੜੇ ਕਿਹੜੇ ਖਿਡਾਰੀਆਂ ਨੇ ਆਉਣਾ। ਮੈਂ ਤੁਹਾਨੂੰ ਅਗਲੇ ਮੈਚ ਦੇ ਪਲੇਅਰ ਦੱਸ ਦਿੰਦਾ ਵੀ ਭਾਈ ਰੂਪੇ ਦੇ ਵਿੱਚ ਇੱਕ ਤਾਂ ਹੈਗਾ ਬਲੈਕੀ ਪੁੱਚੋ, ਇਹ ਆ ਮੰਗੂ, ਇੱਕ ਮੰਗੂ ਛੱਤਿਆਣੇ ਦੀ ਧਰਤੀ ਦਾ ਵੀ ਵਾਲੇ ਦੀ ਟੱਕਰ ਆ Patto Hira Singh ਦੇ ਵਿੱਚ। ਆਓ ਮੰਗੂ ਚੜਦਾ ਸਿੰਘ ਵਾਲ ਸਾਰਿਆਂ ਦੇ ਛੱਕਾ ਆਉਣ ਦੀ ਲੋਕੇਸ਼ਨ ਬਾਹਲੀ ਘੈਂਟ ਆ, ਇੱਕ ਪਾਸੇ ਨਦੀ, ਇੱਕ ਪਾਸੇ ਪਹਾੜੀਆਂ, ਇੱਧਰ ਇਹ ਸੜਕਾਂ।
ਲਓ ਸਾਹਮਣੇ ਸੋਹਣੀ ਬਾਲ ਖੇਡਾ ਸ਼ਾਟ ਔਰ 6 ਸਕੋਰ ਬਣਾਉਣੇ। ਲਾਲ ਸਾਹਮਣੇ ਕਬਰ ਵਾਲੀਆਂ ਕਬਰ ਵਾਲੀਆਂ ਕਬਰ ਵਾਲੀਆਂ ਕਹਿਣਾ ਕੋਟਕਪੂਰੇ ਚ। ਲਓ ਸਾਹਮਣੇ ਪੈਂਦੀ ਬਾਲ ਉਧਰਲੇ ਪਾਸੇ। ਲਓ ਸਾਹਮਣੇ ਸਾਹਮਣੇ ਫੈਸਲਾ, ਫੈਸਲਾ, ਫੈਸਲਾ ਵੱਡਾ ਹੈ ਔਰ ਵੱਡੀ ਸਫਲਤਾ ਹੈ।
ਮੋੜਤਾ
ਖਿਡਾਰੀ ਜਿਹੜਾ ਆਊਟ ਹੋ ਕੇ ਕਹਿੰਦੇ ਵਾਪਸ ਚੱਲ। ਸਾਹਮਣੇ ਮੁਕਾਬਲਾ ਵੱਡਾ ਹੈ, ਗੱਲਾਂ ਜਿਹੜੀਆਂ ਕਹਿੰਦੇ ਹੁੰਦੀਆਂ ਹੈ, ਪਰ ਸਾਹਮਣੇ ਧਲੇਰ ਪਿੰਡ ਵਾਲਾ ਕਹਿੰਦੇ ਬੱਲੇ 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 ਕਮਾਈ ਆਉਂਦਾ।
ਮਣੀ
ਵਰਸਸ ਡੋਲੀ ਭਾਈ ਵੱਡਾ ਮੈਚ ਕਹਿੰਦੇ ਹੋਵੇਗਾ, ਪਰ ਸਾਹਮਣੇ ਧਲੇਰ ਵਾਲਾ, ਧਲੇਰ ਵਾਲਾ, ਆਹ ਧਲੇਰਾਂ ਵਾਲਾ ਫਿਰਦਾ, ਧਲੇਰਾਂ ਵਾਲਾ ਵਾਲਾ ਤੇ 3100 ਦਿੱਤਾ ਜਾਵੇਗਾ।
ਛੱਕਾ
ਕੈਨੇਡਾ ਨੂੰ ਸਿੱਧੀਆਂ ਤਾਰਾਂ ਜੋੜੀ ਬੈਠੇ ਆ। ਇੱਕ ਟੀਮਾਂ ਨੂੰ ਪਾਣੀ ਵੱਡਾ ਵਾਧਾ ਪਟਾਕੇ ਪੈਂਦੇ ਆ। ਕਵੀ ਸ਼ੀਰਾ ਉਹ ਭਰਾ ਆਪਣਾ ਜ਼ਿੰਦਗੀ ਦਾ ਪੁੱਤਰ ਭਰਾ ਕਦੇ ਕਮਾਲਕਾ ਵਾਲਾ ਉਹ ਜੁੜਾ ਬੈਠਾ ਭਰਾ ਤੇ ਤੁਰਦੇ ਆ ਮਹਿਬੂਬਾਲ ਮੁੰਡਾ ਕਦੇ ਸਾਹਮਣਾ ਕਰਨ ਲਈ ਤਿਆਰ ਹੈ। ਬਾਹਰ ਜੱਗਦੀ ਉਧਰ ਆਹ ਬੱਲੇ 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 ਬਾਹਰ ਸਾਡੀ ਜ਼ਿੰਦਗੀ ਦਾ ਬੜਾ ਧੰਨਵਾਦ ਹੈ। ਲਓ ਸਾਹਮਣੇ ਸੋਹਣੀ ਬਾਲ ਹੈਲੀਕਾਪਟਰ ਸ਼ਾਟ ਖੇਡਿਆ ਮੁੰਡੇ ਨੇ ਔਰ ਚਾਰ ਸਕੋਰ ਤੇ ਝੋਟੀ ਬਾਰ ਦੇਖੀ ਕਿੱਦਾਂ ਪੈਂਦਾ।
ਸ਼ਾਟ ਓਏ ਮੈਮੂ ਹੈਲੀਕਾਪਟਰ
ਲਓ ਸਾਹਮਣੇ ਵੱਡਾ ਕਮਾਲ ਕਰਦਾ ਹੋਇਆ ਮੇਰੇ ਵੀਰੋ।
ਆਊਟ ਹੋ ਗਿਆ।
ਲਾਲ ਸਾਹਮਣੇ ਕਹਿੰਦੇ ਤੇ ਕਹਿੰਦਾ ਸੀ ਵੀਰੇ ਅੱਜ ਪਹੁੰਚਣਾ ਹੈ, ਪਰ ਕਹਿੰਦਾ ਮਾਫੀ ਦੇ ਦਿਓ, ਪੱਤੋ ਦਾ ਕੋਲ ਖੇਡਣਾ ਸੀ ਪਰ ਕੁਝ ਰੁਝੇਵਾ। ਹਾਂ ਇਕੱਲੇ ਸੀਤੋ ਵਾਲਾ ਉਹ ਪੈਂਦੀ ਵਾਲ ਤੇ ਬੜੀ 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 ਧਲੇਰਾਂ ਵਾਲਾ ਪਰ ਅਖਦੀਪ ਸਿੰਘ ਕਹਿੰਦੇ ਸਿੱਧੂ ਆਇਆ ਹੋਇਆ ਹੈ।
4।
ਵੱਡਾ ਧੰਨਵਾਦ ਕਬੱਡੀ ਦੇ ਵੱਡੇ ਬੁਲਾਰੇ ਚ ਕਹਿੰਦੇ ਵੱਡਾ ਨਾਮ ਹੈ। ਵੀਰ ਰੱਖੇ ਸੱਚੇ ਪਾਤਸ਼ਾਹ ਟੀਟੀ ਦੇ ਨਾਲ ਨਾਲ ਜੇ ਪਾਸਪੋਰਟ ਵਾਲ ਜਸ਼ਨਾ ਬੱਰੀ ਵਾਲੀ ਹੈ ਇਧਰ ਰੱਬੂ ਹਾਏ ਮੇਰਾ ਰੱਬਾ।
ਓ ਵਾਹ ਜਸ਼ਨਿਆ,
ਆਓ ਚਾਰਾਂ ਚ 15 14 ਰਹਿ ਗਏ।
4 ਚ 15 ਠੀਕ ਹੋ ਜਾਵੇ।
ਆਓ ਪੈਂਦੀ ਵਾਰ ਉਹ ਧਲੇਰਾਂ ਵਾਲਾ, ਧਲੇਰਾਂ ਵਾਲਾ, ਧਲੇਰਾਂ ਵਾਲਾ।
ਏ ਮੈਚ ਦਾ ਪਾਸਾ ਪਲਟਦਾ ਮੁੰਡੇ ਨੇ,
ਇੱਕ ਹੋਰ ਵੱਡੀ ਵਿਕਟ ਦਾ ਪਤਨ ਹੋ ਗਿਆ ਹੈ। ਖਿਡਾਰੀ ਆਊਟ ਕੇ ਵਾਪਸ। ਵਾਹ ਸਾਹਮਣੇ ਪੈਂਦੀ ਬਾਲ ਪਰਲੇ ਪਾਸੇ ਕੋਮਲ ਰਨ ਭਾਵੇਂ 6 ਜੁੜ ਗਿਆ ਹੈ ਔਰ ਹੁਣ ਮੈਚ ਸਮਾਪਤ ਤੇ ਚੱਲਦੇ ਮੈਚ।
ਜਿੱਤ ਗਏ ਵੀਰੇ ਬਰੀ ਵਾਲਾ। ਮਿਲਦੇ ਅਗਲੇ ਮੈਚ ਦੇ ਵਿੱਚ ਵੀਰੇ, ਧੰਨਵਾਦ ਬਾਈ।